ਦੇਖੋ ਜੀ, ਸਾਨੂੰ ਕੰਮ ਮਿਲਿਆ ਕੁਸ਼ਲਪਾਲ ਦੀ ਦੌਲਤ ਤੇ, ਠੀਕ ਹੈ। ਬਾਕੀ ਕੰਮ ਚੱਲ ਰਿਹਾ ਲਗਾਤਾਰ, ਪੈਸੇ ਵੀ ਨਾਲ ਦੀ ਨਾਲ ਆ ਰਹੇ ਆ, ਸਾਰੀ ਬੀਬੀਆਂ ਖੁਸ਼ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਹੈਗੀ। ਚਾਹ ਪਾਣੀ ਜੋ ਵੀ ਹੈਗਾ ਸਾਰਾ ਕੁਝ ਇਹਦੇ ਘਰੋਂ ਆ ਰਿਹਾ ਅੱਜ ਤੱਕ, ਜੋ ਵੀ ਹੈਗਾ। ਕੰਮ ਅੱਗੇ ਹੋਰ ਵੀ ਚੱਲ ਰਿਹਾ। ਹਾਂਜੀ ਹਾਂਜੀ
ਸਾਲ ਕੰਮ ਨਰੇਗਾ ਦਾ ਆਉਣਾ ਚਾਹੀਦਾ ਜੀ, ਰੁਜ਼ਗਾਰ ਮਿਲਣਾ ਚਾਹੀਦਾ ਜੀ, ਜਿਹੜੇ ਚੋਣ ਹੋਣੇ ਵਧੀਆ ਬੰਦੇ ਆਣੇ ਚਾਹੀਦੇ।
ਹਸਪੀਟਲ ਬਣਿਆ ਹੋਇਆ ਪਿੰਡ ਦੇ ਵਿੱਚ?
ਹਾਂਜੀ, ਹੈਗਾ ਜੀ, ਬਹੁਤ ਵਧੀਆ ਹੈ ਜੀ।
ਡਿਸਪੈਂਸਰੀ ਬਣੀ
ਸਾਰੇ ਦਵਾਈ ਬੂਟੀ।
ਮਹੱਲਾ ਕਲੀਨਿਕ ਸ਼ਾਇਦ ਤੁਹਾਡੇ ਹੈ ਨਾ ਜੀ ਬਣਿਆ ਹੋਇਆ?
ਹਾਂਜੀ ਹਾਂਜੀ, ਆਮ ਪਾਰਟੀ ਨੇ। ਥੋੜੀ ਤਾਂ ਠੀਕ ਹੈ ਜੀ। ਆਹ ਜਿਹੜਾ ਸਾਡੇ ਲਾਗ ਹੈ ਜੀ, ਸਾਡੇ ਘਰਾਂ ਆ ਪ੍ਰਾਇਮਰੀ ਸਕੂਲ ਕੇ ਲਾਗੇ ਦੇਖ ਲਓ ਜੀ, ਨਾਲਾ ਕਿੱਡਾ ਬੜਾ ਹੈ।
ਹਾਂਜੀ।
ਉਹਦੀ ਸਹੂਲਤ ਨਹੀਂ ਵਧੀਆ ਹੈਗੀ ਜੀ।
ਇਹਦੀ ਸਮੱਸਿਆ। ਉਹ ਬਣਨਾ ਚਾਹੀਦਾ।
ਹਾਂਜੀ, ਬਣਨਾ ਚਾਹੀਦਾ ਹੈ ਜੀ।
ਲਗਾਤਾਰ ਚੱਲ ਰਿਹਾ ਹੁਣ 100 ਦਿਨ।
ਹਾਂ, 100 ਦਿਨ ਲਗਾਤਾਰ ਚੱਲ ਰਿਹਾ, ਪੈਸੇ ਵੀ ਨਾਲ ਦੀ ਨਾਲ ਆ ਰਹੇ। ਬਾਕੀ ਕੁਸ਼ਲਪਾਲ ਦੀ ਉਹਦੇ ਨਾਲ ਚੱਲ ਰਿਹਾ ਜੋ ਵੀ ਹੈਗਾ, ਠੀਕ ਹੈ ਨਾ, ਗਾਹਾਂ ਨੂੰ ਵੀ ਚੱਲ ਰਿਹਾ, ਕੋਈ ਇਹੋ ਜਿਹੀ ਦਿੱਕਤ ਨਹੀਂ। ਚਾਹ ਦੀ ਥਰਮੋਸ, ਬਾਕੀ ਨਾਲ ਨੂੰ ਬਿਸਕੁਟ, ਕਦੇ ਮੱਠੀ ਨਾਲ ਦੀ ਨਾਲ ਆ ਰਿਹਾ, ਕੋਈ ਦਿੱਕਤ ਨਹੀਂ ਆਈ ਜਿੱਦਣ ਦਾ ਇਹਨੇ ਕੰਮ ਲਾਇਆ ਸਾਡੇ ਵਾਸਤੇ।
ਕੌਣ ਭੇਜ ਰਿਹਾ?
ਇਹ ਕੁਸ਼ਲਪਾਲ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਪੰਚਾਇਤੀ ਚੋਣਾਂ ਲੜਨ ਦੇ ਇੱਛੁਕ ਲੋਕਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਜਾ ਰਹੇ ਹਨ। ਉੱਥੇ ਹੀ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੇ ਜਾਂ ਆਪੋ ਆਪਣੇ ਵਿਅਕਤੀ ਨੂੰ ਸਰਪੰਚ ਜਾਂ ਪੰਚ ਦੇ ਰੂਪ ਵਿੱਚ ਦੇਖਣ ਲਈ ਵੱਡੇ ਪੱਧਰ ਦੇ ਉੱਤੇ ਜੋੜ ਤੋੜ ਕਰਨ ਦੀਆਂ ਸਕੀਮਾਂ ਵੀ ਲਾਈਆਂ ਜਾ ਰਹੀਆਂ ਨੇ। ਉੱਥੇ ਹੀ ਦੂਜੇ ਪਾਸੇ ਅੱਜ ਅਸੀਂ ਪਿੰਡ ਖਿਜਰਾਬਾਦ ਪਹੁੰਚੇ, ਜਿੱਥੇ ਕਿ ਨਰੇਗਾ ਦੇ ਅਧੀਨ ਕੰਮ ਕਰ ਰਹੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਔਰਤਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਤੋਂ ਜਾਣਿਆ ਕਿ ਪਿੰਡ ਦੇ ਵਿੱਚ ਹੋ ਰਹੀ ਸਰਪੰਚੀ ਅਤੇ ਪੰਚੀ ਦੀ ਚੋਣ ਲਈ ਉਹ ਨਵੀਂ ਪੰਚਾਇਤ ਤੋਂ ਕੀ ਉਮੀਦ ਰੱਖਦੀਆਂ ਹਨ। ਇਸ ਦੇ ਨਾਲ ਹੀ ਉਹਨਾਂ ਆਪੋ ਆਪਣੇ ਵਿਚਾਰ ਵੀ ਪੇਸ਼ ਕੀਤੇ ਅਤੇ ਨਰੇਗਾ ਦੇ ਕੰਮ ਲਈ ਸਰਕਾਰ ਤੋਂ ਦਿਨ ਵਧਾਉਣ ਦੀ ਵੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਕੰਮ ਕਰਦੀਆਂ ਇਹਨਾਂ ਔਰਤਾਂ ਦੇ ਵੱਲੋਂ ਤੁਸੀਂ ਵੀ ਦੇਖੋ ਕਿਉਂ ਪਿੰਡ ਦੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਰਾਣਾ ਕੁਸ਼ਲਪਾਲ ਦੇ ਗੁਣ ਗਾਏ ਹੈ। ਸੋ ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ।
ਪੂਰੇ ਸਾਲ ਕੰਮ ਨਰੇਗਾ ਦਾ ਆਉਣਾ ਚਾਹੀਦਾ ਜੀ, ਰੁਜ਼ਗਾਰ ਮਿਲਣਾ ਚਾਹੀਦਾ ਜੀ। ਜਿਹੜੇ ਚੋਣ ਹੋਣੇ ਵਧੀਆ ਬੰਦੇ ਆਣੇ ਚਾਹੀਦੇ ਜੀ। ਜਿਹੜੇ ਕੁਸ਼ਲਪਾਲ ਭਈਆ ਭਰਾ ਹੈ ਜੀ, ਉਹ ਬਹੁਤ ਵਧੀਆ ਚੰਗੇ ਬੰਦੇ ਸਾਡੇ ਲਈ ਫਾਇਦੇਦਾਰ ਹੈ ਜੀ। ਸਾਡੇ ਲਈ ਕੰਮ ਵੀ ਲੈ ਕੇ ਆਉਂਦੇ ਆ ਜੀ। ਸਾਡੇ ਮੈਟ ਵੀ ਬਹੁਤ ਚੰਗੇ ਹੈ ਜੀ, ਵਧੀਆ। ਸਾਨੂੰ ਪੂਰੇ ਸਾਲ ਰੁਜ਼ਗਾਰ ਮਿਲਣਾ ਚਾਹੀਦਾ। ਵਿੱਚ ਨੂੰ 2 ਕੁ ਮਹੀਨੇ, 3 ਮਹੀਨੇ, ਦੋ ਕੁ ਲੱਗਦੇ ਆ ਜੀ, ਵੀ ਫਿਰ ਵਿੱਚ ਨੂੰ ਪਿਛਲੇ ਸਾਲ ਲੱਗੇ ਨਹੀਂ ਜੀ ਸਾਡੇ। ਇਸ ਸਾਲ ਮੈਟ ਸਾਡੇ ਵਧੀਆ ਮਿਲੇ ਆ ਜੀ। ਵੀ ਵਧੀਆ ਕੰਮ ਹੁੰਦਾ ਹੈ ਜੀ, ਬੰਦੇ ਸਾਡੇ ਸਾਰੇ ਵਧੀਆ ਰਲ ਮਿਲ ਕੇ ਕੰਮ ਕਰਦੇ ਆ ਜੀ ਅਸੀਂ।
ਪਿੰਡ ਦੀ ਗੱਲ ਕਰੀਏ, ਵੱਡਾ ਪਿੰਡ ਹੈ ਜੀ ਤੁਹਾਡਾ।
ਹਾਂਜੀ।
ਸਕੂਲ ਕਿੰਨੇ ਆ ਪਿੰਡ ਦੇ ਵਿੱਚ?
ਦੋ ਹੈ ਜੀ।
ਦੋ ਸਕੂਲ।
ਹਾਂਜੀ।
ਕਿਹੜੀ ਕਲਾਸ ਤੱਕ ਹੈ?
ਇਹ 12ਵੀਂ ਤੱਕ ਹੈ ਜੀ ਬੜਾ ਸਕੂਲ।
ਛੋਟਾ ਪੰਜਵੀਂ ਤੱਕ ਹੈ।
ਹਾਂਜੀ।
ਲੜਕੀਆਂ ਫਿਰ ਇੱਥੇ ਹੀ ਪੜ੍ਹਦੀਆਂ 12ਵੀਂ ਤੱਕ?
ਹਾਂਜੀ, ਹਾਂਜੀ, ਸਭ ਵਧੀਆ ਹੈ ਜੀ ਮੈਡਮ।
ਉਸ ਤੋਂ ਬਾਅਦ ਬੱਚੇ ਫਿਰ ਅੱਗੇ?
ਇਹ ਫਿਰ ਕਈ ਪੜ੍ਹਦੇ ਆ ਜੀ, ਕਈ ਨਹੀਂ।
ਚੰਡੀਗੜ੍ਹ ਵਗੈਰਾ ਨੇੜੇ।
ਚੰਡੀਗੜ੍ਹ ਨੇੜੇ, ਜਿੱਦਾਂ ਖਰੜ ਵੀ ਚਲੇ ਜਾਂਦੇ ਆ।
ਹੁਣ ਫਿਰ ਜਿਹੜੀਆਂ ਸਿਹਤ ਸਹੂਲਤਾਂ ਉਹ ਕਿਵੇਂ ਹੈ ਮਤਲਬ ਪਿੰਡ ਦੇ ਵਿੱਚ?
ਵਧੀਆ ਚੱਲੀ ਜਾਂਦਾ ਜੀ।
ਹਸਪੀਟਲ ਬਣਿਆ ਹੋਇਆ ਪਿੰਡ ਦੇ ਵਿੱਚ?
ਹਾਂਜੀ, ਹੈਗਾ ਜੀ, ਬਹੁਤ ਵਧੀਆ ਹੈ ਜੀ।
ਡਿਸਪੈਂਸਰੀ ਬਣੀ
ਸਾਰੇ ਦਵਾਈ ਬੂਟੀ।
ਮਹੱਲਾ ਕਲੀਨਿਕ ਸ਼ਾਇਦ ਤੁਹਾਡੇ, ਹੈ ਨਾ ਜੀ, ਬਣਿਆ ਹੋਇਆ?
ਹਾਂਜੀ, ਹਾਂਜੀ, ਆਮ ਪਾਰਟੀ ਨੇ ਉਹ ਕਰਿਆ। ਵਧੀਆ, ਸਾਡੀ ਹਰ ਇੱਕ ਖੁਆਇਸ਼, ਉਹ ਮੰਗ ਪੂਰੀ ਕਰਦੇ ਆ ਜਿੱਦਾਂ
ਰਾਣਾ ਕੁਸ਼ਲਪਾਲ ਜੀ।
ਹਾਂਜੀ, ਹਾਂਜੀ।
ਅੱਛਾ, ਕੰਮ ਵੀ ਤੁਹਾਡੇ ਖਾਤਰ ਲੈ ਕੇ ਆਉਂਦੇ ਆ?
ਹਾਂਜੀ, ਬਹੁਤ ਵਧੀਆ, ਚੰਗੇ ਆ ਜੀ। ਕਈ ਸਾਲ ਨਹੀਂ ਲੱਗਿਆ ਜੀ ਕੰਮ ਸਾਡਾ, ਪਰ ਹੁਣ ਕੰਮ ਲੱਗਦਾ ਹੈ ਜੀ ਸਾਡਾ।
ਲੱਗਣਾ ਜੀ।
ਹਾਂ, ਅਸੀਂ ਨਹੀਂ ਵਿਹਲੇ ਹੀ ਰਹੇ ਜੀ, ਹੁਣ ਇਸੀ ਕੇ ਸਿਰ ਪਰ ਹੈ ਜੀ ਅਸੀਂ, ਰੁਜ਼ਗਾਰ ਸਾਡਾ ਜਨਾਨੀਆਂ ਦਾ। ਅਸੀਂ ਕਿਹੜੇ ਹੋਰ ਕਿਤੇ ਬਾਹਰ ਜਾਣਾ ਹੈ ਜੀ, ਆਹੀ ਹੈ ਜੀ ਕੰਮ ਸਾਡਾ ਜੀ। ਹਾਂਜੀ। ਪੂਰੇ ਸਾਲ
ਪਿੰਡ ਦੀ ਗੱਲ ਕਰੀਏ ਵਿਕਾਸ ਦੀ, ਨਾਲੀਆਂ ਗਲੀਆਂ ਦੀ, ਪਿੰਡ ਦੀ ਹਾਲਤ ਹੁਣ ਕਿਵੇਂ ਹੈ, ਵੀ ਠੀਕ ਹੈ?
ਥੋੜ੍ਹੀ ਤਾਂ ਠੀਕ ਹੈ ਜੀ। ਆਹ ਜਿਹੜਾ ਸਾਡੇ ਲਾਗ ਹੈ ਜੀ, ਸਾਡੇ ਘਰਾਂ ਆ ਪ੍ਰਾਇਮਰੀ ਸਕੂਲ ਕੇ ਲਾਗੇ ਦੇਖ ਲਓ ਜੀ, ਨਾਲਾ ਕਿੱਡਾ ਬੜਾ ਹੈ। ਉਹਦੀ ਸਹੂਲਤ ਨਹੀਂ ਵਧੀਆ ਹੈਗੀ ਜੀ।
ਉਹ ਬਣਨਾ ਚਾਹੀਦਾ।
ਹਾਂਜੀ, ਬਣਨਾ ਚਾਹੀਦਾ ਹੈ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਬਲਾਸ ਹੈ ਜੀ।
ਅੱਛਾ ਜੀ।
ਪੰਚਾਇਤੀ ਚੋਣਾਂ ਆ ਰਹੀਆਂ ਹੁਣ ਮੁੜ ਪੰਜਾਬ ਦੇ ਵਿੱਚ, ਖਿਜ਼ਰਾਬਾਦ ਦੇ ਵਿੱਚ ਵੀ ਚੋਣ ਹੋਣੀ ਹੈ।
ਜੀ।
ਸੋ ਜੇਕਰ ਗੱਲ ਕਰੀਏ ਕਿਵੇਂ ਦੇ ਪਿੰਡ ਦੇ ਹਾਲਾਤ ਹੈ, ਕਿਹੜੇ ਮੁੱਦਿਆਂ ਦੇ ਉੱਤੇ ਮਤਲਬ ਗੱਲਬਾਤ ਪਿੰਡ?
ਪੰਚਾਇਤ ਪਿੰਡ ਦੇ ਹੱਕ ਵਿੱਚ ਬਣਨੀ ਚਾਹੀਦੀ।
ਜੀ।
ਜਿਹੜਾ ਕੰਮ ਮਤਲਬ ਲਿਆਵੇ ਗਰੀਬ ਵਾਸਤੇ।
ਠੀਕ। ਪਿੰਡ ਦੀਆਂ ਨਾਲੀਆਂ ਗਲੀਆਂ?
ਨਾਲੀਆਂ ਵਾਸਤੇ ਵੀ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ ਜੀ।
ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਹੈ ਜੀ।
ਜੀ।
ਗੱਲ ਕਰੀਏ ਤੁਹਾਡੇ ਪਿੰਡ ਖਿਜ਼ਰਾਬਾਦ ਦੇ ਵਿੱਚ, ਹਾਂਜੀ, ਕੀ ਤੁਸੀਂ ਚਾਹੁੰਦੇ ਹੋ ਪੰਚਾਇਤ ਤੇ, ਕਿਹੋ ਜਿਹੀ ਪੰਚਾਇਤ ਹੋਵੇ, ਕਿਹੜੇ ਕੰਮ?
ਪੰਚਾਇਤ ਵਧੀਆ ਬਣ ਜਾਵੇ ਤਾਂ ਬਹੁਤ ਚੰਗੀ ਗੱਲ ਹੈ ਜੀ। ਬਹੁਤ ਪਿੰਡ ਦੇ ਹੱਕ ਵਿੱਚ ਜਾਣੀ ਆਪਣਾ ਕੰਮ ਕਰਦੇ ਰਹੇ।
ਜੀ।
ਵਧੀਆ ਕੰਮ ਲਿਆਉਣ, ਗਰੀਬ ਦੇ ਵੀ ਰੋਟੀ ਮਿਲੇ।
ਜੀ। ਗੱਲ ਕਰੀ, ਜੀ।
ਹਾਂ ਜੀ, ਰੁਜ਼ਗਾਰ ਮਿਲੇ ਗਰੀਬ ਵਾਸਤੇ ਬਹੁਤ ਚੰਗੀ ਗੱਲ ਹੈ ਜੀ।
ਹੁਣ ਨਰੇਗਾ ਦਾ ਤੁਸੀਂ ਕੰਮ ਕਰਦੇ ਹੋ, ਚੱਲੀ ਜਾਂਦਾ ਕੰਮ ਇਹ?
ਹਾਂਜੀ, ਹਾਂਜੀ, ਬਹੁਤ ਵਧੀਆ ਚੱਲਦਾ।
ਕੰਮ ਆਈ ਜਾਂਦਾ ਤੁਹਾਡੇ ਕੋਲ?
ਹਾਂਜੀ, ਹਾਂਜੀ।
ਪਿੰਡ ਦੀ ਗੱਲ ਕਰੀਏ, ਪਿੰਡ ਦੇ ਜੇ ਨਾਲੀਆਂ ਗਲੀਆਂ ਕਿਵੇਂ ਦੀਆਂ ਏ, ਕਿਵੇਂ?
ਸਭ ਵਧੀਆ ਬਣਦਾ ਜੀ ਕੰਮ।
ਅੱਛਾ ਜੀ।
ਹਾਂਜੀ।
ਜੇ ਅਗਲੀ ਜਿਹੜੀ ਪੰਚਾਇਤ ਚੁਣੀ ਜਾਂਦੀ ਹੈ, ਕੀ ਉਮੀਦਾਂ ਰੱਖਦੇ ਹੋ ਪੰਚਾਇਤ ਤੇ, ਕਿਹੜੇ ਕੰਮ ਹੋਣੇ ਚਾਹੀਦੇ ਆ ਵੀ ਜਿਹੜੇ ਪਹਿਲ ਦੇ ਆਧਾਰ ਤੇ ਪੰਚਾਇਤ ਕਰੇ?
ਦੇਖੋ, ਕੰਮ ਤਾਂ ਦੇਖੋ ਆਪਾਂ ਨੂੰ ਗਰੀਬਾਂ ਵਾਸਤੇ ਵੀ ਹੱਕ ਚਾਹੀਦਾ।
ਜੀ।
ਨਾ ਗਲੀਆਂ ਵਿੱਚ ਜਿਹੜੇ ਹੋਰ ਨਵੇਂ ਨਵੇਂ ਕੰਮ ਹੈ, ਉਹ ਵੀ ਚੱਲਣੇ ਚਾਹੀਦੇ ਆ।
ਜੀ।
ਨਵੀਂ ਪੰਚਾਇਤ ਦੇ ਬਾਰੇ। ਹਾਂਜੀ।
ਸਕੂਲ ਔਰ ਦੋ ਸਕੂਲ ਹੈਗੇ ਹਨਾ ਜੀ?
ਹਾਂਜੀ, ਹਾਂਜੀ।
ਬੱਚੇ 12ਵੀਂ ਤੱਕ ਇੱਥੇ ਪੜ੍ਹਦੇ ਆ?
ਪੜ੍ਹਦੇ ਆ ਜੀ। ਆਹ ਆਪਣੇ ਪ੍ਰਾਇਮਰੀ ਹੈ।
ਜੀ।
ਆਹ 12ਵੀਂ ਵਾਲਾ ਬੜਾ।
ਠੀਕ ਹੈ ਜੀ।
ਹਾਂਜੀ।
ਵਧੀਆ ਕੰਮ ਚੱਲਦਾ ਜੀ। ਹਾਂਜੀ।
ਤੁਹਾਡੇ ਪਿੰਡ ਦੇ ਇੱਕ ਆਗੂ ਵੀ ਹੈ ਰਾਣਾ ਕੁਸ਼ਲਪਾਲ।
ਹੈਗੇ ਆ ਜੀ। ਵਧੀਆ ਵਿਚਾਰ ਉਹਦੀ।
ਅੱਛਾ।
ਬਹੁਤ ਵਧੀਆ ਕੰਮ ਕਰਾਉਂਦਾ। ਹਾਂਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਕੌਰ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮੇਟ ਹਾਂ ਜੀ, ਨਰੇਗਾ ਵਿੱਚ ਮੇਟ ਲੱਗੀ ਹੋਈ ਹਾਂ।
ਕਿੰਨੇ ਸਾਲ ਹੋ ਗਏ ਤੁਹਾਨੂੰ ਜੀ?
ਮੈਨੂੰ 5 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਪਿੰਡ ਦੀ ਪੰਚਾਇਤਾਂ ਦੀ ਜਿਹੜੀ ਚੋਣ ਹੋ ਰਹੀ ਹੈ ਜੀ, ਹੁਣ ਮੁੜ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ।
ਹਾਂਜੀ।
ਕੀ ਕਹੋਗੇ, ਕੀ ਉਮੀਦ ਆ ਜਿਹੜੀ ਅਗਲੀ ਪੰਚਾਇਤ ਆਏਗੀ, ਕਿਹੜੇ ਕੰਮ ਜਿਹੜੇ ਪਿੰਡ ਦੇ ਵਿੱਚ
ਅਸੀਂ ਉਮੀਦ ਕਰਦੇ ਹਾਂ ਵੀ ਅਗਲੀ ਪੰਚਾਇਤ ਵੀ ਪਿਛਲੀ ਪੰਚਾਇਤ ਦੀ ਤਰ੍ਹਾਂ ਵਧੀਆ ਹੋਵੇ ਜੀ। ਸਾਡੇ ਪਿੰਡ ਵਾਸਤੇ ਦੀ ਉਹ ਤਰੱਕੀ ਵਾਸਤੇ ਵਧੀਆ ਕੰਮ ਕਰੇ, ਜੋ ਪਹਿਲਾਂ ਹੋਏ ਆ ਉਸ ਨਾਲੋਂ ਵੀ ਜ਼ਿਆਦਾ ਵਧੀਆ ਕਰਨ। ਨਰੇਗਾ ਦਾ ਤਕਰੀਬਨ ਸਾਡਾ ਕੰਮ ਚੱਲ ਹੀ ਰਿਹਾ 4 ਸਾਲ ਤੋਂ, ਪਰ ਇਸ ਸਾਲ ਥੋੜ੍ਹਾ ਜ਼ਿਆਦਾ ਵਧੀਆ ਲੱਗਿਆ ਜੀ। ਮਤਲਬ ਕਿ ਸਾਡੇ 100 ਦਿਨ ਪੂਰੇ ਹੋਏ ਆ, ਵਧੀਆ ਪੈਸੇ ਵੀ ਨਾਲ ਦੀ ਨਾਲ ਪੈ ਰਹੇ ਆ ਲੇਬਰ ਦੇ। ਸਾਡੇ ਕੋਲ ਦੋਨੋਂ ਪੱਟੀਆਂ ਵਿੱਚ 50-60 ਬੰਦੇ ਲੇਬਰ ਦੇ ਕੰਮ ਕਰ ਰਹੇ ਆ ਜੀ। ਤੇ ਸਾਡੀ ਹੈਲਪ ਜ਼ਿਆਦਾ ਤੋਂ ਜ਼ਿਆਦਾ ਰਾਣਾ ਜੀ ਕਰਦੇ ਆ ਜੀ। ਕੁਸ਼ਲਪਾਲ ਰਾਣਾ ਜੀ ਸਾਡੀ ਜ਼ਿਆਦਾ ਹੈਲਪ ਕਰਦੇ ਆ, ਕੰਮ ਕਢਵਾਉਣ ਵਿੱਚ ਵੀ, ਪੈਸੇ ਪਵਾਉਣ ਵਿੱਚ ਵੀ। ਤੇ ਵੈਸੇ ਵੀ ਉਹ ਪਿੰਡ ਦੀ ਸਮਾਜ ਸੇਵਾ ਵਿੱਚ ਲੱਗੇ ਰਹਿੰਦੇ ਆ, ਸਭ ਦਾ ਸਾਥ ਦਿੰਦੇ ਆ, ਵੱਧ ਚੜ੍ਹ ਕੇ ਸਭ ਦਾ ਸਾਥ ਦਿੰਦੇ ਆ ਜੀ ਉਹ।
ਖੇਡਾਂ ਨੂੰ ਲੈ ਕੇ ਪਿੰਡ ਦੀ ਕੀ ਮਤਲਬ ਸੋਚ ਹੈ? ਵੱਡੇ ਟੂਰਨਾਮੈਂਟ ਤੁਹਾਡੇ ਪਿੰਡ 'ਚ ਕਰਾਏ?
ਹਾਂਜੀ, ਖੇਡਾਂ ਦਾ ਸਾਡੇ ਪਿੰਡ ਸਭ ਤੋਂ ਵੱਡਾ ਗਰਾਊਂਡ ਆ ਜੀ, ਸਟੇਡੀਅਮ ਬਣਿਆ ਹੋਇਆ, ਉਸ ਵਿੱਚ ਸਭ ਤੋਂ ਜ਼ਿਆਦਾ ਟੂਰਨਾਮੈਂਟ ਹੁੰਦੇ ਆ, ਫੁੱਟਬਾਲ ਟੂਰਨਾਮੈਂਟ, ਕ੍ਰਿਕਟ ਟੂਰਨਾਮੈਂਟ ਸਾਰੇ ਹੁੰਦੇ ਹਨ।
ਕੁਸ਼ਤੀ ਦੰਗਲ ਵੀ ਹੋਇਆ?
ਹਾਂਜੀ, ਕੁਸ਼ਤੀ ਦੰਗਲ ਵੀ ਹੁੰਦਾ ਹੈ, ਸਭ ਤੋਂ ਵੱਡਾ ਹੈ ਕੁਸ਼ਤੀ ਦੰਗਲ ਜੀ।
ਕਿਹੜੇ ਕਿਹੜੇ ਕੰਮ ਜਿਹੜੇ ਹੋਏ ਆ ਪਿਛਲੀ ਵਾਰ ਦੀ ਗੱਲ ਕਰੀਏ?
ਹਾਂਜੀ।
ਰਾਣਾ ਜੀ ਵੱਲੋਂ ਉਪਰਾਲਾ ਜੋ ਕੀਤਾ ਗਿਆ।
ਹਾਂਜੀ, ਰਾਣਾ ਜੀ ਨੇ ਸਾਡੇ ਪਿੰਡ ਸਾਂਝਾ ਘਰ ਵਿਆਹ ਵਾਲਾ ਬਣਵਾਇਆ ਹੈ ਜੀ। ਉਹਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਿਆ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਬਾਕੀ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਆ ਉਹਨਾਂ ਦਾ ਜੀ।
ਵਧੀਆ ਤਰੀਕੇ ਨਾਲ।
ਹਾਂਜੀ, ਬਾਕੀ ਇਹ ਪਾਰਕ
ਟੀਚਰ ਵੀ ਬਹੁਤ ਅੱਛੇ ਆ ਤੇ ਬੱਚਿਆਂ ਨੂੰ ਮਤਲਬ ਬਹੁਤ ਜ਼ਿਆਦਾ ਸਹੂਲਤ ਪਹਿਲਾਂ ਨਾਲੋਂ ਮਿਲੀ ਹੋਈ ਹੈ।
ਹੋਈ ਹੈ। ਤੇ ਪਾਰਕ ਵੀ ਰਾਣਾ ਜੀ ਨੇ ਹੀ ਕਰਵਾਇਆ।
ਗਰਾਊਂਡ ਵੀ ਤੁਹਾਡਾ ਕਾਫੀ
ਕੰਮ ਹੁੰਦਾ ਹੈ।
ਹਾਂਜੀ, ਗਰਾਊਂਡ ਵਿੱਚ
ਵਧੀਆ ਤਰੀਕੇ ਦੇ ਖੇਡ ਮੇਲਾ ਜੋ ਵੀ ਹੈ ਸਾਰਾ ਉਹਨਾਂ ਦੇ
ਉਹਨਾਂ ਦੇ ਉਹਦੇ ਪਰ ਹੀ ਬਣਾਇਆ ਜਾਂਦਾ।
ਬਹੁਤ ਅੱਛਾ ਤਰੀਕੇ ਦੇ ਨਾਲ ਕਰਾ ਰਹੇ
ਬਾਕੀ ਰਾਣਾ ਜੀ ਦੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਉਹਨਾਂ ਦੀ ਵਜ੍ਹਾ ਨਾਲ ਹੀ ਸਾਨੂੰ ਕੰਮ ਮਿਲ ਰਿਹਾ, ਸਾਡੇ ਪੈਸੇ ਪੈ ਰਹੇ ਆ ਜੀ। ਹਾਂਜੀ ਸਰ, ਸਾਨੂੰ ਇਸ ਸਾਲ 100 ਦਿਨ ਦਾ ਕੰਮ ਮਿਲਿਆ, ਅੱਗੇ ਵਾਸਤੇ 100 ਦਿਨ ਤੋਂ ਵੀ ਵੱਧ ਕੰਮ ਮਿਲਣਾ ਚਾਹੀਦਾ ਤੇ ਇਸੇ ਤਰ੍ਹਾਂ ਸਾਡੇ ਪੈਸੇ ਪੈਣੇ ਚਾਹੀਦੇ ਆ।
ਕਿਆ ਕਹੋਗੇ?
ਹਾਂਜੀ।
ਚਲ।
ਦੇਖੋ ਜੀ, ਸਾਨੂੰ ਕੰਮ ਮਿਲਿਆ ਕੁਸ਼ਲਪਾਲ ਦੀ ਦੌਲਤ ਤੇ, ਠੀਕ ਹੈ। ਬਾਕੀ ਕੰਮ ਚੱਲ ਰਿਹਾ ਲਗਾਤਾਰ, ਪੈਸੇ ਵੀ ਨਾਲ ਦੀ ਨਾਲ ਆ ਰਹੇ ਆ, ਸਾਰੀ ਬੀਬੀਆਂ ਖੁਸ਼ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਹੈਗੀ। ਚਾਹ ਪਾਣੀ ਜੋ ਵੀ ਹੈਗਾ ਸਾਰਾ ਕੁਝ ਇਹਦੇ ਘਰੋਂ ਆ ਰਿਹਾ ਅੱਜ ਤੱਕ, ਜੋ ਵੀ ਹੈਗਾ। ਕੰਮ ਅੱਗੇ ਹੋਰ ਵੀ ਚੱਲ ਰਿਹਾ।
ਹਾਂਜੀ ਹਾਂ।
ਕਿਵੇਂ ਚੱਲ ਰਿਹਾ ਨਰੇਗਾ ਦਾ ਕੰਮ ਪਿੰਡ ਦੇ ਵਿੱਚ?
ਹਾਂਜੀ ਹਾਂ, ਬਹੁਤ ਵਧੀਆ ਚੱਲ ਰਿਹਾ।
ਲਗਾਤਾਰ ਚੱਲ ਰਿਹਾ ਹੁਣ 100 ਦਿਨ?
ਹਾਂ, 100 ਦਿਨ ਲਗਾਤਾਰ ਚੱਲ ਰਿਹਾ, ਪੈਸੇ ਵੀ ਨਾਲ ਦੀ ਨਾਲ ਆ ਰਹੇ। ਬਾਕੀ ਕੁਸ਼ਲਪਾਲ ਦੀ ਉਹਦੇ ਨਾਲ ਚੱਲ ਰਿਹਾ ਜੋ ਵੀ ਹੈਗਾ, ਠੀਕ ਹੈ ਨਾ, ਗਾਹਾਂ ਨੂੰ ਵੀ ਚੱਲ ਰਿਹਾ, ਕੋਈ ਇਹੋ ਜਿਹੀ ਦਿੱਕਤ ਨਹੀਂ। ਚਾਹ ਦੀ ਥਰਮੋਸ, ਬਾਕੀ ਨਾਲ ਨੂੰ ਬਿਸਕੁਟ, ਕਦੇ ਮੱਠੀ ਨਾਲ ਦੀ ਨਾਲ ਆ ਰਿਹਾ, ਕੋਈ ਦਿੱਕਤ ਨਹੀਂ ਆਈ ਜਿੱਦਣ ਦਾ ਇਹਨੇ ਕੰਮ ਲਾਇਆ ਸਾਡੇ ਵਾਸਤੇ।
ਕੌਣ ਭੇਜ ਰਿਹਾ?
ਇਹ ਕੁਸ਼ਲਪਾਲ।
ਕੁਸ਼ਲਪਾਲ ਦਵਾ ਰਿਹਾ ਸਾਨੂੰ ਕੰਮ।
ਇਹਦੇ ਘਰਾਂ ਤੇ ਆ ਰਿਹਾ ਚਾਹ ਪਾਣੀ ਜੋ ਵੀ ਹੈਗਾ। ਹਾਂਜੀ।
ਠੀਕ ਹੈ ਜੀ। ਕਿੰਨੀਆਂ ਬੀਬੀਆਂ ਲੱਗੀਆਂ ਹੋਈਆਂ?
ਬੀਬੀਆਂ 25 ਆ ਜੀ। 25, 30, 30 ਇੱਧਰ 25 ਅਸੀਂ। ਹਾਂ।
25-30 ਦੇ ਕਰੀਬ ਆ।
ਹਾਂ, 25-30 ਦੇ ਕਰੀਬ।
ਠੀਕ ਹੈ।
ਹਾਂਜੀ, ਬਹੁਤ ਵਧੀਆ ਮਾਹੌਲ ਆ, ਕੋਈ ਗੱਲ ਨਹੀਂ, ਪੈਸੇ ਦੀ ਕੋਈ ਰੁਕਾਵਟ ਨਹੀਂ ਹੋਈ ਹੈਗੀ।
ਗੈਲ ਦੀ ਗੈਲ
ਹਾਂਜੀ, ਅੱਗੇ ਨੂੰ ਵੀ ਏਦਾਂ ਹੀ ਹੋਵੇ ਕੰਮ, ਸਾਡਾ ਕੰਮ ਚੱਲਦਾ ਰਹੇ, ਠੀਕ ਹੈ ਨਾ। ਅਸੀਂ ਵਿਧਵਾ ਬੀਬੀਆਂ, ਸਾਡਾ ਕੰਮ ਚੱਲਦਾ ਰਹੇ। 1500 ਰੁਪਏ ਗੱਲ ਤਾਂ ਕੁਛ ਨਹੀਂ ਬਣਦਾ। ਹਾਂਜੀ, ਹੁਣ ਤਾਂ ਹੀ ਇਹ ਕੰਮ ਚੱਲ ਰਿਹਾ, ਸਾਡਾ ਸੌਦਾ ਪੱਤਾ ਵੀ ਚੱਲ ਰਿਹਾ।
ਵਧੀਆ ਗੁਜ਼ਾਰਾ ਹੋ ਰਿਹਾ।
ਹਾਂਜੀ ਹਾਂ, ਵਧੀਆ ਗੁਜ਼ਾਰਾ ਹੋ ਰਿਹਾ।